ਤਾਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ, ਜਿੱਥੇ ਕੂਮ ਕਲਾਂ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪਿੰਡ ਚੌਂਤਾ, ਜੋ ਕਿ ਕਾਫੀ ਵੱਡਾ ਪਿੰਡ ਆ, ਮਾਛੀਵਾੜਾ ਸਾਹਿਬ ਦੀ ਹਦੂਦ ਦੇ ਅੰਦਰ ਪੈਂਦਾ, ਤਾਂ ਉੱਥੇ ਇੱਕ ਵਿਅਕਤੀ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਨਸ਼ਾ ਵੇਚ-ਵੇਚ ਕੇ ਇਸਨੇ ਬਹੁਤ ਹੀ ਜਿਹੜੀ ਆ ਜ਼ਮੀਨ ਆਪਣੀ ਬਣਾਈ ਹੋਈ ਸੀ, ਘਰ-ਬਾਰ ਬਣਾਇਆ ਹੋਇਆ ਸੀਗਾ, ਤਾਂ ਸਾਰੀ ਜ਼ਮੀਨ ਨੂੰ ਜ਼ਬਤ ਕਰ ਲਿਆ ਗਿਆ। 20 ਕਨਾਲ ਦੇ ਕਰੀਬ ਇਸ ਦੀ ਜਗ੍ਹਾ ਜ਼ਬਤ ਕੀਤੀ ਗਈ ਆ। 4.5 ਕਰੋੜ ਰੁਪਏ ਦੇ ਕਰੀਬ ਜਗ੍ਹਾ ਜਿਹੜੀ ਆ ਬਣਦੀ ਆ, ਉਸ ਨੂੰ ਜ਼ਬਤ ਕਰ ਲਿਆ ਗਿਆ। ਤਾਂ ਨਸ਼ੇ ਦੇ ਖਿਲਾਫ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਜਿਹੜੇ ਨਸ਼ਾ ਵੇਚਦੇ ਨਸ਼ਾ ਤਸਕਰ ਆ, ਉਹਨਾਂ ਉੱਤੇ ਕਾਰਵਾਈ ਕਰਕੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਫਰੀਜ਼ ਕੀਤਾ ਜਾ ਰਿਹਾ, ਤਾਂ ਕਿ ਇਹਨਾਂ ਦੇ ਉੱਤੇ ਜਿਹੜੇ ਆ ਨਸ਼ਾ ਜੋ ਵੇਚ ਰਹੇ ਨੇ ਜਾਂ ਨਸ਼ਾ ਤਸਕਰੀ ਕਰਦੇ ਨੇ, ਉਹਨਾਂ ਨੂੰ ਜਿਹੜੇ ਆ ਕੰਨ ਹੋ ਸਕਣ, ਉਹ ਸੁਧਰ ਸਕਣ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਤਾਂ ਮਾਛੀਵਾੜਾ ਸਾਹਿਬ ਤੋਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਿੰਡ ਚੌਂਤਾ ਪਿੰਡ ਦੇ ਇੱਕ ਵਿਅਕਤੀ ਦੀ ਜ਼ਮੀਨ ਨੂੰ ਜਿਹੜਾ ਆ ਜ਼ਬਤ ਕਰ ਲਿਆ ਗਿਆ। ਪੰਜਾਬ ਪੁਲਿਸ ਦੇ ਵੱਲੋਂ ਇਹ ਜ਼ਬਤ ਕੀਤਾ ਗਿਆ, ਕਿਉਂਕਿ ਨਸ਼ਾ ਤਸਕਰੀ ਦੇ ਮਾਮਲੇ ਕਾਫੀ ਐਨਡੀਪੀਐਸ ਦੇ ਕੇਸ ਵੀ ਇਸ ਦੇ ਉੱਤੇ ਦਰਜ ਸਨ ਤੇ ਲਗਾਤਾਰ ਨਸ਼ੇ ਦੀ ਸਪਲਾਈ ਕਰਦਾ ਸੀ ਇਹ ਵਿਅਕਤੀ। ਤਾਂ 4.5 ਕਰੋੜ ਤੋਂ ਉੱਤੇ ਦੀ ਇਸ ਦੀ ਜ਼ਮੀਨ ਨੂੰ ਜ਼ਬਤ ਕਰਕੇ ਵੱਡੀ ਕਾਰਵਾਈ ਕਰ ਦਿੱਤੀ ਹੈ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਸੀਂ ਕਿ ਪੁਲਿਸ ਕਾਰਵਾਈ ਕਰਨ ਦੇ ਲਈ ਪਹੁੰਚੀ ਹੋਈ ਤੇ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਵੱਡੇ ਪੱਧਰ ਦੇ ਉੱਤੇ। ਤਾਂ 20 ਕਨਾਲ 10 ਮਰਲਿਆਂ ਦਾ ਜੋ ਇਹਨਾਂ ਦੀ ਇਸ ਦੀ ਜਗ੍ਹਾ ਸੀ, ਜਿੱਥੇ ਦਾ ਘਰ ਵੀ ਬਣਿਆ ਹੋਇਆ ਸੀਗਾ, ਨਾਲ ਬਾੜਾ ਵੀ ਸੀਗਾ, ਉਹ ਸਾਰੇ ਨੂੰ ਜ਼ਬਤ ਕਰਕੇ ਵੱਡੀ ਕਾਰਵਾਈ ਕਰ ਦਿੱਤੀ ਗਈ ਆ। ਪੰਜਾਬ ਪੁਲਿਸ ਦੇ ਵੱਲੋਂ, ਕੂਮਕਲਾ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਪੰਜਾਬ ਡੀਜੀਪੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਲਗਾਤਾਰ ਪੰਜਾਬ ਦੇ ਵਿੱਚ ਵੱਖੋ ਵੱਖਰੇ ਥਾਵਾਂ ਤੇ ਨਸ਼ੇ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ੇ ਨੂੰ ਲੈ ਕੇ ਜੋ ਵੀ ਵਿਅਕਤੀ ਨਸ਼ਾ ਵੇਚਦਾ, ਚਾਹੇ ਉਹ ਥੋੜਾ ਵੇਚਦਾ, ਚਾਹੇ ਉਹ ਜ਼ਿਆਦਾ ਵੇਚਦਾ, ਉਸ ਦੇ ਉੱਤੇ ਕਾਰਵਾਈ ਕਰਕੇ ਜਿਹੜਾ ਉਹਨਾਂ ਦੀਆਂ ਜ਼ਮੀਨਾਂ ਨੂੰ ਜ਼ਬਤ ਕੀਤਾ ਜਾ ਰਿਹਾ, ਉਹਨਾਂ ਦੇ ਉੱਤੇ ਐਨਡੀਪੀਐਸ ਦੇ ਮਾਮਲੇ ਦਰਜ ਕੀਤੇ ਜਾ ਰਹੇ, ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੇ ਕੋਹੜ ਨੂੰ ਖਤਮ ਕੀਤਾ ਜਾ ਸਕੇ। ਤਾਂ ਇਸ ਵੇਲੇ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਆ। 4.5 ਕਰੋੜ ਦੇ ਕਰੀਬ, 4.5 ਦੇ ਕਰੋੜ ਦੇ ਕਰੀਬ ਜਿਹੜਾ ਹੈ ਇਹਨਾਂ ਨਸ਼ਾ ਤਸਕਰਾਂ ਨੂੰ ਦੀ ਜਿਹੜੀ ਹੈ ਜ਼ਮੀਨ ਨੂੰ ਜ਼ਬਤ ਕਰ ਲਿਆ ਗਿਆ ਹੈ ਤੇ ਵੱਡਾ ਜਿਹੜਾ ਐਕਸ਼ਨ ਲਿਆ ਗਿਆ। ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ, ਕਿਉਂਕਿ 4 ਕਰੋੜ 30 ਲੱਖ 30 ਹਜ਼ਾਰ ਦੇ ਕਰੀਬ ਇਸ ਦੀ ਕੀਮਤ ਬਣਦੀ ਹੈ, ਜਿਸ ਨੂੰ ਕਾਬੂ ਕਰ ਲਿਆ ਗਿਆ। ਤਾਂ ਇਸ ਮਾਮਲੇ 'ਚ ਕੀ ਕਹਿਣਾ ਪੁਲਿਸ ਪ੍ਰਸ਼ਾਸਨ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਚੱਲਦੇ।
Thank you sir. ਹਾਂਜੀ ਸਰ, ਕੀ ਸੀਗਾ ਮਾਮਲਾ?
ਅੱਜ ਜਸਵੀਰ ਸਿੰਘ ਬਿੱਟੂ ਜਿਹੜਾ ਸੀਗਾ, ਅਸੀਂ 68 ਨੰਬਰ FIR ਸੀਗੀ, ਉਹਦੇ ਵਿੱਚ ਜਿਹੜਾ ਸੀਗਾ ਇਹਨਾਂ ਕੋਲ NDPS ਦੇ ਵਿੱਚ ਜਿਹੜੀ 68 ਗ੍ਰਾਮ ਜਿਹੜੀ ਹੈਰੋਇਨ ਜਿਹੜੀ ਸੀ ਬਰਾਮਦ ਹੋਈ ਸੀ। ਉਹਦੇ ਵਿੱਚ ਇਹਨਾਂ ਦਾ ਕੇਸ ਕੰਪੀਟੈਂਟ ਅਥਾਰਟੀ ਨੂੰ ਮੂਵ ਕੀਤਾ ਸੀ, ਜਿਹੜੀ ਇਹਨਾਂ ਦੀ ਪ੍ਰਾਪਰਟੀ ਸੀ, ਔਰ ਉਹ ਜਿਹੜੀ ਕੰਪੀਟੈਂਟ ਅਥਾਰਟੀ ਨੇ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਅੱਜ ਉਸ ਚੀਜ਼ ਦੇ ਇੱਦਾਂ ਦੇ ਘਰ ਦੇ ਬਾਹਰ ਆਰਡਰ ਲਾਏ ਗਏ ਨੇ ਤੇ ਇਸ ਚੀਜ਼ ਨੂੰ ਜਿਹੜੀ ਹੈਗੀ ਆ ਅਸੀਂ ਇੰਪਲੀਮੈਂਟ ਕਰਨ ਦੇ ਲਈ ਇੱਥੇ ਆਏ ਸੀ।
ਸਰ, ਪਰਿਵਾਰ ਦਾ ਕਹਿਣਾ ਕਿ ਮਤਲਬ ਜਿਹੜੀ ਪ੍ਰਾਪਰਟੀ ਹੈ ਵੀ ਉਸ ਦੇ ਨਾਮ ਨਹੀਂ ਹੈਗੀ ਇਹ।
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹਨਾਂ ਕੋਲ ਰਾਈਟ ਹੈਗਾ, ਇਹ ਆਪਣਾ ਜਾ ਕੇ ਅਪੀਲ ਕਰਕੇ ਜੋ ਵੀ ਕਰਨਾ ਚਾਹੁੰਦੇ ਉੱਥੇ ਕਰ ਕੰਪੀਟੈਂਟ ਅਥਾਰਟੀ ਨੂੰ ਕਰ ਸਕਦੇ।
ਸਰ, ਕੁਛ ਸਰ, ਕੁਛ ਚੌਂਤਾ ਜੋ ਹੈਗਾ ਇੱਕ ਚਿੱਟੇ ਦਾ ਗੜ੍ਹ ਸਰ ਮੰਨਿਆ ਗਿਆ ਵਾ। ਇਹ 2016-17 ਤੋਂ ਅਸੀਂ ਇਸ ਪਾਸੇ ਹੋਏ ਹੋਏ ਹਾਂ ਖੈਰ, ਲੇਕਿਨ ਇੱਥੇ ਹੋਰ ਵੀ ਮੁਕੱਦਮੇ ਦਰਜ ਹੋਏ ਹੋਏ ਨੇ ਜੋ ਕਿ ਹਲੇ ਉਹਨਾਂ ਤੋਂ ਕੋਈ ਕਾਰਵਾਈ ਨਹੀਂ ਕਿਸੇ ਤਰ੍ਹਾਂ ਦੇ ਵੀ।
ਸਾਰੇ ਜਿੰਨੇ ਵੀ ਮੁਕੱਦਮੇ ਹੈਗੇ ਨੇ, ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਜਿੰਨੇ ਵੀ ਹੈਗੇ ਨੇ, ਉਹ ਸਾਰੇ ਮੂਵ ਕੀਤੇ ਗਏ ਨੇ। ਜਿਵੇਂ ਜਿਵੇਂ ਆਰਡਰ ਆਉਣਗੇ ਉਵੇਂ ਕੀਤਾ ਜਾਏਗਾ। ਅੱਜ ਇਹ ਸ਼ੁਰੂਆਤ ਹੋਈ ਆ, ਬਾਕੀ ਵੀ ਜਿਹੜੇ ਕੇਸ ਆ ਉਹਨਾਂ ਦੇ ਵੀ ਜਿਵੇਂ ਜਿਵੇਂ ਆਉਣਗੇ ਤੁਹਾਡੇ ਪਿੰਡ ਦੇ ਵਿੱਚ ਆ ਕੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ ਚਿੱਟੇ ਦੀ ਰਾਜਧਾਨੀ ਹੈ ਜੀ, ਇੱਥੇ ਨਸ਼ਾ ਹਲੇ ਵੀ ਵਿਕ ਰਿਹਾ ਜਿਹੜਾ ਜੀ, ਉਹਦੇ ਬਾਰੇ ਕੀ ਕਹੋਗੇ ਜੀ, ਕਿਸ ਤਰ੍ਹਾਂ ਇਹਨੂੰ ਹੱਲ?
ਬਿਲਕੁਲ ਜੀ, ਤੇ ਅਸੀਂ ਤੁਹਾਡੇ ਖਿਲਾਫ ਜਿਹੜੇ ਜਿੰਨੇ ਵੀ ਵੇਚ ਰਹੇ ਆ ਉਹਨਾਂ ਖਿਲਾਫ ਕਾਰਵਾਈ ਕਰਦੇ ਆ। ਹੁਣ ਵੀ ਪਿੱਛੇ ਫੜੇ ਆ ਵਾ, ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਆ ਉਸ ਦੇ ਬੇਸਿਸ ਤੇ
ਇਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਜੀ ਉਰੇ ਕੰਮ, ਬਹੁਤ ਟਾਈਮ ਹੋ ਗਿਆ ਜੀ।
ਕੋਈ ਗੱਲ ਨਹੀਂ ਜੀ, ਜੇ ਚੱਲ ਰਿਹਾ ਹੈਗਾ ਤਾਂ ਇਹਨੂੰ ਹੱਲ ਕਰਾਂਗੇ।
ਜਿਸ ਤਰ੍ਹਾਂ ਸਰ ਜ਼ਮਾਨਤ ਕਰਾਉਂਦੇ ਆ ਬਾਹਰ ਆ ਜਾਂਦੇ ਨੇ, ਜ਼ਮਾਨਤ ਕਰਾਉਂਦੇ ਆ ਬਾਹਰ ਆਉਣ, ਦੁਬਾਰਾ ਫਿਰ ਉਹੀ ਚੱਲ ਪੈਂਦਾ ਵਾ।
ਦੇਖੋ, ਤਾਂ ਲਾਅ ਦਾ ਪ੍ਰੋਸੀਜਰ ਹੈਗਾ, ਜੋ ਉਹਦੇ ਮੁਤਾਬਿਕ ਕਾਰਵਾਈ ਹੈਗੀ ਉਹ ਕਰਾਂਗੇ ਜੀ।
ਹਾਂਜੀ,
Thank you.
Thank you sir.
ਹਾਂਜੀ ਸਰ, ਕੀ ਸੀਗਾ ਮਾਮਲਾ?